ਵੀ ਭਰਾਵੋ, ਸਵਰਾਜ 855 ਲਿਆਂਦਾ ਹੈਗਾ। ਕਿੰਨਾ ਮਾਡਲ ਹੈ ਕੁਲਵਿੰਦਰ ਇਹ?
ਇਹ 16 ਮਾਡਲ ਆ ਜੀ।
16 ਮਾਡਲ ਆ, ਮੂਹਰਲੇ ਟਾਇਰ ਵੱਡੇ ਪਾਏ ਹੋਏ ਨੇ।
ਹਾਂਜੀ ਹਾਂ।
ਚੱਲ ਚਲਾਵੇ ਦਾ ਕਿਵੇਂ ਆ?
ਪੂਰਾ ਨਵਾਂ ਟਰੈਕਟਰ ਆ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਹਜੇ ਤੱਕ।
ਕਲੱਚ ਵੀ ਨਹੀਂ ਖੁੱਲਿਆ।
ਹੂੰ।
ਨੰਬਰ ਪੰਜਾਬ ਦਾ, ਫਸਟ ਪਾਰਟੀ, ਰੇਟ ਕੀ ਹੈ ਇਹਦਾ?
ਹਾਂਜੀ। ਫਸਟ ਪਾਰਟੀ ਦਾ ਜੀ। ਇਹਦਾ ਰੇਟ 5.5 ਜੀ।
5.5 ਤੋਂ ਮਾਣ ਤਾਣ ਹੋ ਜੂ।
ਕਰ ਦਾਂਗੇ ਜੀ।
ਤੇ ਜਿਹੜਾ ਇੱਧਰ ਖੜਾ ਗਿਆ ਇਹਦਾ ਭਰਾ, ਇਹ ਕਿੰਨਾ ਮਾਡਲ ਆ?
ਇਹਦਾ ਭਰਾ ਇਹ ਵੀ 16 ਮਾਡਲ ਆ ਜੀ।
ਇਹ ਵੀ 16 ਮਾਡਲ ਆ। ਮੂਹਰਲੇ ਇਹ ਤੇ ਸਮਾਨ ਵੱਧ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਹੈਂਡਓਵਰ ਆ।
ਹਾਂ, ਇਹ ਟਰੈਕਟਰ ਥੋੜਾ ਸਮਾਨ ਵੱਧ ਆ ਗਿਆ। ਹਾਂ
ਪਿਛਲੇ ਟਾਇਰ 15 ਦੇ ਨੇ, ਮੂਹਰਲੇ ਟਾਇਰ
ਹਾਂ, 15 ਨੂੰ 28 ਦੇ ਨੇ ਜੀ। ਮੂਹਰਲੇ ਨਾਲ ਦੇ ਟਾਇਰ ਨੇ।
ਨਾਲ ਦੇ ਨੇ।
ਹਾਂਜੀ, ਇਹ 2000 ਘੰਟੇ ਚੱਲਿਆ ਜੀ।
ਚੱਲਿਆ ਕਿੰਨਾ ਕੁ ਹੋਊਗਾ? 2000 ਘੰਟਾ ਚੱਲਿਆ ਹੋਇਆ। ਇਹਦਾ ਰੇਟ ਕੀ?
ਜਮਾ ਨਵਾਂ ਟਰੈਕਟਰ ਪਿਆ ਹੈ ਜੀ।
ਇਹ
ਇਹਦਾ ਰੇਟ ਹੈਗਾ ਜੀ ਵੀ ਦੇਵਾਂਗੇ 5.65 ਦਾ ਜੀ ਇਹ।
ਮੌਕੇ ਤੇ ਮਾਣ ਤਾਣ ਕਿੰਨਾ ਕੁ ਕਰ ਦੇਗਾ?
ਕਰ ਦਾਂਗੇ ਜੀ, 5-4000 ਕਰ ਦਾਂਗੇ ਜੀ।
10,000 ਕਰ ਦੇ। ਲਓ ਵੀ ਸੱਜਣੋ, 5.5 ਚ ਬੋਲਦਾ ਹੁਣ, 5.5 ਚ ਆ ਦੇ ਦੀ।
ਚੱਲ ਦੇ ਦਾਂਗੇ ਜੀ।
ਤੇ ਜਿਹੜਾ ਇੱਧਰ ਖੜਾ ਜੌਂਡੀਅਰ ਪਿਆ ਪਿਆ, ਇਹ ਕਿੰਨਾ ਮਾਡਲ ਆ?
ਇਹ 2014 ਮਾਡਲ ਆ ਜੀ।
14 ਮਾਡਲ ਆ, ਚਾਰੇ ਟਾਇਰ ਬਿਲਕੁਲ ਨਵੇਂ, ਪਿਛਲੇ BKT ਹਮੇ ਉਵੇਂ ਦਿਸੀ ਜਾਂਦਾ ਹੈਗਾ,
ਹਾਂ ਜੀ, ਮੂਹਰਲੇ BKT ਦੇ ਨੇ, ਦੂਜੇ ਟੀ ਗੁੱਡੀ ਵਾਲੇ।
ਟੀ ਗੁੱਡੀ ਵਾਲੇ।
ਹਾਂ, ਸਿਰਾ ਗੱਲਬਾਤ ਹੀ ਆ।
ਚੱਲ ਚਲਾਵੇ ਦਾ ਓਕੇ ਪੂਰਾ। ਇਹ ਕਿੰਨਾ ਚੱਲਿਆ ਹੋਇਆ?
ਇਹ ਚੱਲਿਆ 2900 ਘੰਟਾ, ਇਹਦੀ ਸਰਵਿਸ ਹੋਈ ਆ 2800 ਘੰਟੇ ਤੇ। ਆ ਲਿਖਿਆ ਵਾ ਉੱਤੇ ਮੀਟਰ ਇਹਦੇ ਉੱਤੇ, ਆ ਦੇਖ ਲੈ, ਆ ਚੈੱਕ ਕਰਵਾ ਦੇ।
ਅੱਛਾ, 2880 ਤੇ ਸਰਵਿਸ ਹੋਈ ਆ, 2900 ਕੁਛ ਘੰਟੇ ਚੱਲੇ ਹੋਏ, ਮਤਲਬ 100 ਕੁ ਘੰਟੇ ਤੋਂ ਹਜੇ ਲਵੇ ਲਾਉਣੇ ਚੱਲਿਆ ਹੈਗਾ।
ਹਾਂ, 2900 ਕੁਛ ਘੰਟੇ ਚੱਲਿਆ ਹੁਣ। ਹਾਂ ਜੀ ਹਾਂ।
ਇਹਦਾ ਰੇਟ ਕੀ ਆ?
ਇਹਦਾ ਰੇਟ 5.5 ਲੱਖ ਹੈ ਜੀ।
ਮੌਕੇ ਤੇ ਮਾਣ ਤਾਣ 5,35,000 ਦੇ ਵਿੱਚੋਂ ਮਾਣ ਤਾਣ ਹੋ ਜੂ।
ਇਹ ਦੇ ਦਾਂਗੇ 35,000 ਦਾ। ਕਰ ਦਾਂਗੇ ਜੀ।
ਲਓ ਵੀ ਸੱਜਣੋ, ਪਿੰਡ ਫਰਵਾਹੀ ਤੇ ਜ਼ਿਲ੍ਹਾ ਬਰਨਾਲਾ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।